ਆ ਵਿੱਚ ਪਾ ਕੇ ਪੈਪ ਤੇ ਪੈਪ ਨੂੰ ਲੌਕ ਲੱਗ ਜਾਂਦਾ ਇੱਥੇ।
ਠੀਕ ਹੈ। ਵੀ ਕਈ ਜਿੰਦਾ ਜਿਹਾ ਲਾ ਦਿੰਦੇ ਉੱਤੇ, ਉਹ ਭੈੜਾ ਲੱਗਦਾ ਹਨਾ।
ਹਾਂ, ਨਹੀਂ ਲੋਕ ਇੱਥੇ ਲੇਅਰ ਨਹੀਂ ਲਾਉਂਦਾ ਕੋਈ ਵੀ। ਸਾਡੇ ਆ ਸਾਰੇ, ਹਾਂ, ਇੱਥੋਂ ਨਾ ਮਿੱਟੀ ਪੈ ਪੈ ਕੇ ਗਲ ਜਾਂਦੀ ਹੈ।
ਹਾਂ, ਇੱਥੇ ਆ ਜਰਫ ਪੈਣ ਲੱਗ ਜਾਂਦੀ ਹੈ ਹਨਾ।
ਆ ਉੱਪਰ ਵੀ ਲੇਅਰ ਲੱਗੀ ਹੈ।
ਠੀਕ ਹੈ ਜੀ।
ਹਾਂ, ਸਾਡੀ ਟਰਾਲੀ ਦੀ ਟਰੈਕਟਰ ਮਗਰ ਆਵਾਜ਼ ਨਹੀਂ ਆਊਗੀ, ਜਮਾਂ ਐ ਚੱਲੂ, ਐ ਨਹੀਂ ਵੀ ਦੜਮ ਦੜਮ ਕਰਦੀ ਫਿਰੂ, ਐ ਸੁੱਤੀ ਚੱਲੂਗੀ।
ਠੀਕ ਹੈ। ਠੀਕ ਹੈ, ਠੀਕ।
ਅੱਠ ਪਲੇਟਾਂ ਲੱਗੀਆਂ ਥੱਲੇ, ਚਾਰ ਆ ਬੁਸ਼ ਲੱਗੇ ਆ। ਆ ਪਲੇਟਾਂ ਬੁਸ਼ ਕੋਈ ਨਹੀਂ ਲਾਉਂਦਾ, ਖਰਾਦ ਤੇ ਬੋਰ ਕਰਕੇ ਪਲੇਟਾਂ ਲਾਉਂਦੇ ਆ ਅਸੀਂ।
ਠੀਕ ਹੈ। ਠੀਕ ਆ ਬਸ।
ਉਮਰ ਅੱਜ ਤੱਕ ਕਦੇ ਆ ਬੀਮ ਨਹੀਂ ਪੱਟਿਆ ਗਿਆ, ਤਾਂ ਚੱਕਣ ਵਾਲਾ ਜਿਹੜਾ ਲਿਫਟ ਚੱਕਣ ਵਾਲਾ ਬੀਮ ਹੈ।
ਠੀਕ ਹੈ।
ਇੱਥੇ ਅਸੀਂ ਰੋਜ਼ ਹੀ ਲੋਕਾਂ ਦੀਆਂ ਟਰਾਲੀਆਂ ਦੇ ਪਤਾ ਨਹੀਂ ਕਿੰਨੇ ਕਿੰਨੇ ਵੈਲਡਿੰਗ ਕਰਕੇ ਦਿੰਨੇ ਆ।
ਠੀਕ। ਬਈ ਆਹ ਨਵਾਂ ਸਿਸਟਮ ਲਾਇਆ ਹਨਾ ਤੁਸੀਂ?
ਹਾਂ, ਇਹ ਡਾਲੇ ਫਿਰ ਐ ਨਾ ਲਮਕ ਜਾਂਦੇ ਆ, ਇਹ ਤਿੰਨ ਲੱਗੇ ਆ ਕਬਜੇ, ਲਮਕਦਾ ਨਹੀਂ ਡਾਲਾ।
ਠੀਕ ਹੈ। ਠੀਕ ਹੈ।
ਕਾਰ ਦੀ ਬਾਰੀ ਵਾਂਗੂ, ਜਿਵੇਂ ਕਾਰ ਦੀ ਬਾਰੀ ਲੱਗਦੀ ਹੈ ਨਾ, ਇਸ ਤਰ੍ਹਾਂ ਲੱਗੂ ਡਾਲਾ।
ਉਸ ਤਰ੍ਹਾਂ ਲੱਗਦਾ।
ਐ ਨਹੀਂ ਆਮ ਡਾਲੇ ਨਹੀਂ ਜਿਵੇਂ ਇੱਥੇ ਆ ਕੇ ਚੱਕ ਕੇ ਲਾਉਣੇ ਪੈਂਦੇ ਆ, ਇਹ ਚੱਕ ਕੇ ਨਹੀਂ, ਬਸ
ਠੀਕ ਹੈ। ਹਾਂ, ਲਓ ਬਈ,
ਐਂ ਹੀ ਖੁੱਲ ਜਾਣਾ।
ਕਰੀ ਆਪਾਂ ਵੀ ਵੇਖ ਲਈਏ ਲਾ ਕੇ। ਯਾਰ ਬਈ ਇਹ ਤਾਂ ਸੱਚੀ ਕਾਰ ਦੀ ਬਾਰੀ ਵਾਂਗੂ ਲੱਗਦਾ ਕਿ ਆਹ ਵੇਖੋ ਚੀਜ਼ਾਂ, ਇਹਨੂੰ ਆਂਹਦੇ ਹੁੰਦੇ ਆ ਕੁਆਲਿਟੀ ਆ।
ਹਾਂ,
ਉੱਪਰ ਵੀ ਸੇਮ ਹੀ ਲੱਗਿਆ ਹੋਇਆ।
ਫਿਰ ਉੱਪਰਲਾ ਵੀ ਡਾਲਾ ਐਂ ਹੀ ਖੁੱਲੂਗਾ, ਉਹ ਵੀ ਨਹੀਂ ਐ ਚੱਕ ਚੁੱਕ ਕੇ ਲਾਉਣ ਵਾਲਾ ਕੰਮ ਹੈਗਾ।
ਹਾਂ ਵੀ ਆ ਕਈ ਹੁੰਦੇ ਆ ਬਈ ਜਿਵੇਂ ਵੀ ਲਮਕ ਜੇ ਜਾਂਦੇ ਹੈਗੇ ਹਨਾ।
ਹਾਂ, ਲਮਕਦਾ ਨਹੀਂ ਡਾਲਾ। ਆਹ ਵੇਖੋ, ਐਂ ਛੱਡ ਦੋ,
ਠੀਕ ਹੈ। ਐਂ ਲੱਗ ਜਾਂਦਾ ਗਾ।
ਐਂ ਬੰਦ, ਬਸ। ਐ ਨਹੀਂ ਵੀ ਤਾਂ ਚੱਕਣਾ ਫੇਰ ਲੱਗੂਗਾ। ਆ ਜਿਹੜਾ ਇੱਥੇ ਬੀਮ ਲੱਗਿਆ ਨਾ, ਆਹ ਇਹ ਬੀਮ ਸਿਰਫ ਅਸੀਂ ਲਾਉਂਦੇ ਆ ਮਲੋਟ 'ਚ, ਕੋਈ ਵੀ ਨਹੀਂ ਲਾਉਂਦਾ
ਹਾਂਜੀ। ਠੀਕ ਹੈ, ਠੀਕ ਹੈ।
ਹੋਰ ਕੋਈ। ਹੋਰ ਲੋਕ ਇਹਨਾਂ ਨਾਲ ਪੱਤੀਆਂ ਲਾ ਕੇ ਨਾ ਤਾਂ ਚੱਕਦੀ ਕਰ ਦਿੰਦੇ ਆ ਟਰਾਲੀ, ਇਹਦੇ ਵਾਂਗੂ ਬੀਮ ਨਹੀਂ ਕੋਈ ਲਾਉਂਦਾ।
ਹਾਂ ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮਲੋਟ ਸ਼ਹਿਰ ਦੇ ਵਿੱਚ ਖੜੇ ਸੀ ਮੰਗਲਾ ਕ੍ਰਿਸ਼ੀ ਉਦਯੋਗ। ਬਾਈ ਵਰਗਿਆਂ ਦਾ ਨਾਮ ਆ ਟਰਾਲੀਆਂ ਦੇ ਵਿੱਚ, ਬਹੁਤ ਪੁਰਾਣੇ ਜੁੜੇ ਹੋਏ ਆ ਇਹ ਟਰਾਲੀਆਂ ਦੇ ਨਾਲ ਤੇ ਡਾਊਨ ਟੂ ਅਰਥ ਬੰਦੇ ਆਗੇ। ਤੇ ਟਰਾਲੀਆਂ ਚੈੱਕ ਕਰੋ ਬਾਈ ਵਰਗਿਆਂ ਦੀਆਂ ਬਣੀਆਂ, ਸਿੰਪਲ ਟਰਾਲੀ ਬਣਾਉਂਦੇ ਆ, ਹੰਡਣ ਵਾਲੀ ਟਰਾਲੀ ਹੁੰਦੀ ਆ ਤੇ ਰੇਟ ਬਹੁਤ ਜਾਇਜ਼ ਹੁੰਦਾ ਗਾ। ਤੇ ਆਹ ਬਾਈ ਵਰਗੇ ਕਰੀ ਜਾਂਦੇ ਸੀ ਟਰਾਲਾ ਤਿਆਰ। ਕੀ ਹਾਲ ਆ ਬਾਈ ਜੀ?
ਇੱਥੇ ਮਾਰਦੇ ਮਾੜਾ ਜਿਹਾ। ਠੀਕ ਆ ਜੀ, ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ? ਨਾਮ ਦੱਸਿਓ ਆਪਣਾ।
ਮੰਗਲਾ ਕ੍ਰਿਸ਼ੀ ਉਦਯੋਗ,
ਠੀਕ, ਤੁਹਾਡਾ ਨਾਮ ਕੀ ਆਪਦਾ ਜੀ?
ਭਿੰਦਾ ਭਿੰਦਾ।
ਠੀਕ ਹੈ ਜੀ। ਤੇ ਬਾਈ ਜੀ ਗੱਲ ਸੀਗੀ ਜਿਵੇਂ ਹੁਣ ਟਰਾਲੀਆਂ ਬਹੁਤ ਬਣਾਈ ਜਾਂਦੇ ਆ ਹਨਾ, ਆਪਾਂ ਬਹੁਤ ਪੁਰਾਣੇ ਜੁੜੇ, ਕਦੋਂ ਤੋਂ ਆਪਣਾ ਕੰਮ ਆ ਟਰਾਲੀਆਂ ਬਣਾਉਣ ਦਾ?
ਹਾਂਜੀ, ਪੰਜਾਹ ਸਾਲ ਹੋ ਗਏ। ਪਹਿਲਾਂ ਸਾਡਾ ਡੈਡੀ ਬਣਾਉਂਦਾ ਸੀਗਾ।
ਆਪਾਂ ਨੂੰ। ਠੀਕ ਆ, ਉਹ ਤੁਸੀਂ ਵੇਖ ਸਕਦੇ ਹੋ ਬੈਠੇ ਅੰਕਲ, ਪੰਜਾਹ ਸਾਲ ਹੋ ਗਏ ਹੈ।
ਹਾਂਜੀ, ਹੁਣ ਮੈਂ ਬਣਾਉਣਾ।
ਠੀਕ ਹੈ ਜੀ। ਤੇ ਆਹ ਟਰਾਲਾ ਤਿਆਰ ਕਰੀ ਜਾਂਦੇ ਹੋ ਜੀ?
ਹਾਂਜੀ ਹਾਂਜੀ।
ਕਿੰਨੇ ਫੁੱਟ ਆ ਜੀ ਇਹ?
ਇਹ ਗਿਆਰਾਂ, ਸਾਢੇ ਛੇ, ਸਵਾ ਦੋ, ਉੱਤੇ ਤਿੰਨ ਫੁੱਟ ਵੇਡਾ ਜਾਲੀ ਵਾਲਾ।
ਠੀਕ ਹੈ ਜੀ। ਆਹ ਫਿਨਿਸ਼ਿੰਗ ਚੈੱਕ ਕਰ ਲਓ ਤੁਸੀਂ, ਬਾਕੀ ਆ ਬਈ ਯਾਰ ਆਹ ਕੋਈ ਮੈਨੂੰ ਲੱਗਦਾ ਲਾਉਂਦਾ ਨਹੀਂ ਹੋਣਾ ਲੋਕ ਜਿਹਾ ਜਿਹੜਾ ਤੁਸੀਂ ਲਾਇਆ।
ਆਹ ਲੌਕ ਲੱਗਦਾ, ਚਾਬੀ ਨਾਲ ਲੱਗ ਜਾਂਦਾ, ਬੰਦ ਹੋ ਜਾਂਦਾ। ਚਾਬੀ ਆ ਵਿੱਚ ਪਾ ਕੇ ਪੈਪ, ਤੇ ਪੈਪ ਨੂੰ ਲੌਕ ਲੱਗ ਜਾਂਦਾ ਇੱਥੇ।
ਠੀਕ ਹੈ, ਵੀ ਕਈ ਜਿੰਦਾ ਜਿਹਾ ਲਾਉਣ ਦੇ ਉੱਤੇ ਉਹ ਭੈੜਾ ਲੱਗਦਾ ਹਨਾ।
ਹਾਂ, ਨਹੀਂ ਇਹ ਵਿੱਚ ਲੌਕ ਲੱਗ ਜਾਂਦਾ ਆਟੋਮੈਟਿਕ।
ਠੀਕ ਆ ਹੁੰਦੇ ਆ ਬਾਈ ਪੁਰਾਣੇ ਬੰਦਿਆਂ ਦੀਆਂ ਤਕਨੀਕਾਂ। ਹਰੇਕ ਹੀ ਅੱਜ ਟਰਾਲੀਆਂ ਬਣਾ ਬਣਾ ਮਸ਼ਹੂਰ ਹੋਈ ਜਾਂਦਾ, ਪਰ ਆਹ ਦੇਖੋ ਇਹਨੂੰ ਆਂਦੇ ਹੁੰਦੇ ਆ ਸਫਾਈ।
ਫਿਰ ਸਾਡੇ ਆ ਉੱਤੇ ਵੀ ਲੇਅਰ ਲੱਗੀ ਵੀ ਇੱਥੇ, ਲੋਕ ਇੱਥੇ ਲੇਅਰ ਨਹੀਂ ਲਾਉਂਦਾ ਕੋਈ ਵੀ। ਸਾਡੇ ਆ ਸਾਰੇ, ਹਾਂ, ਇੱਥੋਂ ਨਾ ਮਿੱਟੀ ਪੈ ਪੈ ਕੇ ਗਲ ਜਾਂਦੀ ਹੈ।
ਹਾਂ, ਇੱਥੇ ਆ ਜਰ ਪੈਣ ਲੱਗ ਜਾਂਦੀ ਹੈ ਹਨਾ।
ਆ ਉੱਪਰ ਵੀ ਲੇਅਰ ਲੱਗੀ ਹੈ।
ਠੀਕ ਹੈ ਜੀ। ਤੇ ਆ ਤੁਸੀਂ ਦੇਖ ਲਓ ਵਿੱਡ ਵਗੈਰਾ, ਬਾਕੀ ਆ ਪੂਰਾ ਸ਼ੌਂਕ ਨਾਲ ਬਣਾਇਆ ਹੋਇਆ ਹੈਗਾ। ਤੇ ਐਂ ਗ੍ਰਾਈਂਡਰ ਵੇਖੋ ਮਾਰਿਆ ਬਾਈ ਯਾਰ, ਗੱਡੀਆਂ ਦੇ ਵੱਜਿਆ ਹੁੰਦਾ ਐ ਗ੍ਰਾਈਂਡਰ ਹਨਾ, ਕਾਰਾਂ ਬਣਦੀਆਂ ਜਿਵੇਂ। ਆ ਸਟੈਪ ਵਗੈਰਾ ਚੈੱਕ ਕਰ ਲਓ। ਇਹ ਖੁੱਲਦੀ ਆ ਬਾਈ ਪੌੜੀ?
ਹਾਂ, ਖੁੱਲਦੀ ਹੈ, ਖੁੱਲ ਕੇ ਰੱਖੀ ਹੁੰਦੀ।
ਠੀਕ ਹੈ। ਤੇ ਬਾਈ ਇਹ ਆਪਾਂ ਕੀ ਹਿਸਾਬ ਕਿਤਾਬ ਚ ਬਣਾਉਣੇ ਆ, ਕਿਲੋ ਦੇ ਹਿਸਾਬ ਨਾਲ ਕਿ ਟਰਾਲੀ?
ਇਹ ਤੋਲ ਕੇ ਤੋਲ ਕੇ ਦਿੰਨੇ। ਅੱਜ ਦਾ ਰੇਟ ਆ ਬਿਆਸੀ ਰੁਪਏ ਕਿਲੋ ਤੇ ਸੱਤ ਹਜ਼ਾਰ ਇਹਦਾ ਜਾਲੀ ਦਾ ਐਕਸਟਰਾ ਲੱਗਦਾ।
ਠੀਕ ਹੈ, ਲਵਾਉਣ ਦਾ। ਇਹ ਅੱਜ ਤਰੀਕ ਹੈਗੀ ਹੈ ਜੀ ਸੋਲਾਂ ਸਤੰਬਰ ਦੋ ਹਜ਼ਾਰ ਚੌਵੀ ਦਾ ਰੇਟ ਦੱਸਿਆ, ਕੱਲ ਨੂੰ ਰੇਟ ਵੱਧ ਵੀ ਸਕਦਾ ਤੇ ਰੇਟ ਘਟ ਵੀ ਸਕਦਾ ਹੈਗਾ। ਤੇ ਆਹ ਵੇਖੋ ਡਬਲ ਡਾਲਾ ਲਾ ਰੱਖਿਆ ਬਾਈ ਵਰਗਿਆਂ ਨੇ। ਇਹ ਕਿਹੜੀ ਜਗ੍ਹਾ ਜਾਣਾ ਬਾਈ ਇਹ ਟਰਾਲਾ?
ਇਹ ਸਰਾਵਾਂ ਬੋਦਲਾ ਦਾ,
ਠੀਕ ਹੈ ਜੀ। ਤੇ ਅੰਦਾਜ਼ਾ weight ਕਿੰਨਾ ਹੋ ਜਾਊਗਾ ਸਾਰਾ ਇਹਦਾ?
ਇਹਦਾ weight ਹੋ ਜਾਊਗਾ ਕੋਈ ਸਾਢੇ ਅਠਾਰਾਂ ਕੁਆਂਟਲ।
ਠੀਕ ਹੈ। ਤੇ ਇੱਕ ਬਈ ਜਿਹੜਾ ਇਹ ਟਾਇਰ ਹਿੱਸਾ ਆਪਣਾ ਹੁੰਦਾ, ਇਹ ਤੁਸੀਂ ਆਪਦੇ ਕੋਲੋਂ ਲਾਉਣੇ ਕਿ ਕਸਟਮਰ ਆਪ ਲਾ?
ਨਾ, ਇਹ ਗਾਹਕ ਲੈ ਕੇ ਆਉਂਦਾ ਆਪ।
ਠੀਕ ਹੈ, ਤੁਸੀਂ ਇਕੱਲੀ ਟਰਾਲੀ ਬਣਾਉਣੀ ਹੋ।
ਹਾਂ, ਅਸੀਂ ਤਾਂ ਇਕੱਲੀ ਟਰਾਲੀ ਬਣਾ ਕੇ ਦਿੰਨੇ ਹਾਂ।
ਠੀਕ ਹੈ, ਵੀ ਉਹ ਅਗਲਾ ਆਪਦੇ ਮਨਪਸੰਦ ਦਾ ਭਾਵੇਂ ਪੰਜਾਹ ਹਜ਼ਾਰ ਵਾਲਾ ਲਾ ਲੇ ਤੇ ਭਾਵੇਂ ਪੰਜ ਲੱਖ ਵਾਲਾ ਲਾ ਲੇ।
ਹਾਂ ਹਾਂ, ਸਾਡੀ ਟਰਾਲੀ ਦੀ ਟਰੈਕਟਰ ਮਗਰ ਆਵਾਜ਼ ਨਹੀਂ ਆਊਗੀ, ਜਮਾਂ ਐ ਚੱਲੂ, ਐ ਨਹੀਂ ਵੀ ਦੜਮ ਦੜਮ ਕਰਦੀ ਫਿਰੂ, ਐ ਸੁੱਤੀ ਚੱਲੂਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਕਈ ਟਰਾਲੀਆਂ ਨੇ ਪਿੱਛੋਂ ਖੜਕਣ ਲੱਗ ਜਾਂਦੀਆਂ, ਖੜਾ ਖੜਾ ਵੱਜਦੀਆਂ, ਉਹਨਾਂ ਦੇ ਮਗਰ ਅੱਠ ਪਲੇਟਾਂ ਲੱਗੀਆਂ, ਥੱਲੇ ਚਾਰ ਆ ਬੁੱਸ਼ ਲੱਗੇ ਆ।
ਖੜਕਣ ਲੱਗ ਜਾਂਦੀਆਂ। ਹਾਂ ਹਾਂ ਹਾਂ।
ਆ ਪਲੇਟਾਂ ਬੁੱਸ਼ ਕੋਈ ਨਹੀਂ ਲਾਉਂਦਾ, ਖਰਾਦ ਤੇ ਬੋਰ ਕਰਕੇ ਪਲੇਟਾਂ ਲਾਉਂਦੇ ਆ ਅਸੀਂ।
ਠੀਕ ਹੈ, ਠੀਕ ਆ। ਬਾਕੀ ਤੁਸੀਂ ਉਹ ਵੇਖੋ।
ਹਾਂ, ਫਿਰ ਸਾਡਾ ਸਾਰੀ ਉਮਰ ਅੱਜ ਤੱਕ ਕਦੇ ਆ ਬੀਮ ਨਹੀਂ ਪੱਟਿਆ ਗਿਆ, ਤਾਂ ਚੱਕਣ ਵਾਲਾ ਜਿਹੜਾ ਲਿਫਟ ਚੱਕਣ ਵਾਲਾ ਬੀਮ ਹੈ।
ਠੀਕ ਹੈ,
ਇੱਥੇ ਅਸੀਂ ਰੋਜ਼ ਹੀ ਲੋਕਾਂ ਦੀਆਂ ਟਰਾਲੀਆਂ ਦੇ ਪਤਾ ਨਹੀਂ ਕਿੰਨੇ ਕਿੰਨੇ ਵੈਲਡਿੰਗ ਕਰਕੇ ਦਿੰਨੇ ਆ।
ਠੀਕ। ਉਹ ਬਸ ਬਾਈ ਗੱਲ ਇਹ ਹੈ ਕਿ ਅੱਜ ਹੁਣ ਅੱਜ ਦੇ ਟਾਈਮ 'ਚ ਬੰਦਾ ਦੇਖ ਲੈਂਦਾ ਯਾਰ ਟਰਾਲੀ ਉੱਤੇ ਆਹ ਬੰਦੂਕਾਂ ਲਾ ਦੀਆਂ ਲਾ ਦੀਆਂ, ਉਹ ਚੀਜ਼ ਦੇਖ ਲੈਂਦਾ, ਪਰ ਇਹ ਚੀਜ਼ਾਂ ਤੁਹਾਨੂੰ ਇਹੀ ਬਾਈ ਵਰਗੇ ਲਾ ਕੇ ਦੇਣਗੇ।
ਸਾਡੀ ਟਰਾਲੀ ਦਾ ਕਦੇ ਬੀਮ ਨਹੀਂ ਪੱਟਿਆ ਗਿਆ। ਹਾਂ,
ਕੁਆਲਿਟੀ ਲੈਣੀ ਆ ਤਾਂ ਤੁਸੀਂ ਮੰਗਲਾ ਮਲੋਟ ਇੱਥੇ ਵਿਜ਼ਿਟ ਕਰਿਓ, ਤੁਹਾਨੂੰ ਕੁਆਲਿਟੀ ਇੱਥੇ ਮਿਲੂਗੀ। ਟੂਲ ਦੇ ਵੀ ਬਾਈ ਵਰਗਿਆਂ ਨੇ ਲੌਕ ਦਿੱਤਾ ਤੇ ਕੋਈ ਬੰਦਾ ਦੇਖ ਵੀ ਨਹੀਂ ਸਕਦਾ ਵੀ ਅੰਦਰ ਲੌਕ ਲੱਗਿਆ ਹੋਇਆ ਹੈਗਾ ਹਨਾ ਬਾਈ। ਬਾਕੀ ਇਹ ਜਾਲੀ ਵਗੈਰਾ ਦੇਖੋ।
ਬਾਈ ਆਪਾਂ ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਬਣਾ ਦਿੰਨੇ ਆ ਟਰਾਲੀਆਂ?
ਅਸੀਂ ਵੀਹ ਬਾਈ ਫੁੱਟ ਤੱਕ ਬਣਾਉਂਦੇ।
ਠੀਕ ਹੈ। ਤੇ ਜਿਹੜੀਆਂ ਉਧਰ ਉਹ ਸਾਹਮਣੇ ਖੜੀਆਂ ਆਂਗਾ, ਉਹ ਸੇਲ ਵਾਸਤੇ ਹੈ ਕਿ ਸਾਈ ਤੇ ਬਣੀਆਂ?
ਹਾਂ, ਉਹ ਉਹ ਸੇਲ ਵਾਸਤੇ ਆ।
ਠੀਕ ਹੈ,
ਗਿਆਰਾਂ ਛੇ ਸਵਾ ਦੋ ਆ ਉਹ। ਉਹ ਚੌਦਾਂ ਚੌਦਾਂ ਕੁਆਂਟਲ ਦੀਆਂ ਟਰਾਲੀਆਂ, ਬਕਸੇ ਚੌਦਾਂ ਚੌਦਾਂ ਕੁਆਂਟਲ ਦੇ ਆ।
ਠੀਕ ਹੈ ਜੀ। ਤੇ ਬਸ ਗਾਹਕ ਆਵੇ ਤੇ ਆਪਦਾ ਟਾਇਰ ਹਿੱਸਾ।
ਹਾਂ, ਉਹ ਰਾਜਸਥਾਨ 'ਚੋਂ ਜਿਹੜਾ ਗਾਹਕ ਆਉਂਦਾ ਨਾ, ਉਹ ਫਿਰ ਉਹ ਲੈ ਕੇ ਮੁੜਦਾ ਨਾਲ ਦੀ ਨਾਲ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਸਾਈ ਤੇ ਬਣਵਾਉਣੀਆਂ, ਸਾਈ ਤੇ ਵੀ ਬਣ ਜਾਂਦੇ।
ਹਾਂ, ਸਾਈ ਤੇ।
ਤੇ ਇੱਕ ਬਾਈ ਆਪਾਂ
ਬਾਕੀ ਸਾਈ ਦੀ ਐ ਅੰਦਰ ਵੀ ਬਣੀ ਜਾਂਦੀ ਹੈ, ਮਗਰ ਸਾਡੇ ਫੈਕਟਰੀ ਹੈ, ਮਗਰ ਵੀ ਬਣੀ ਜਾਂਦੀ ਹੈ।
ਆ ਜਾਓ, ਤੁਹਾਨੂੰ ਉਹ ਵੀ ਦਿਖਾ ਦਈਏ।
ਆਹ ਚਾਦਰ ਆ ਵੇਖ ਲਓ, ਕਾਲੀ ਸ਼ਾਹ ਚਾਦਰ ਹੈ, ਸ਼ੀਸ਼ੇ ਵਰਗੀ।
ਠੀਕ ਹੈ, ਚੈੱਕ ਕਰੋ।
ਤੇਲ ਵਾਲੀ ਲਾਉਣੀ ਤੇਲ ਵਾਲੀ ਲਾ ਦਿੰਨੇ ਆ।
ਵੀ ਉਹ ਤਾਂ ਬਾਈ ਗਾਹਕ ਤੇ ਡਿਪੈਂਡ ਹੈਗਾ ਵੀ ਜਿਹੜੇ ਹਿਸਾਬ ਨਾਲ ਜਿੰਨਾ ਕੁ ਗੁੜ ਪਾ ਲਾਂਗੇ ਉਨਾ ਮਿੱਠਾ ਹੋ ਜਾਊ ਹਨਾ।
ਸਕੋਪ ਦੀ ਚਾਦਰ ਹੈ ਇਹ ਵਧੀਆ। ਹਾਂ,
ਆ ਗਿਆ ਬਾਈ ਵਰਗਿਆਂ ਦਾ ਵਰਕਸ਼ਾਪ ਜਿੱਥੇ ਟਰਾਲੀਆਂ ਇਹ ਬਣਾਉਂਦੇ ਹੈਗੇ।
ਇਹਦਾ ਸਾਈਜ਼ ਆ ਗਿਆਰਾਂ ਛੇ ਸਵਾ ਦੋ।
ਠੀਕ, ਇਹ ਟਰਾਲੀ ਹੈ ਕਿ ਟਰਾਲੀ ਆ ਹਨਾ?
Trolley trolley trolley.
ਠੀਕ ਹੈ, ਵੇਖੋ ਤਿਆਰ ਹੋਈ ਵੀ ਟਰਾਲੀ ਆ। ਤੁਹਾਨੂੰ ਦੱਸਿਆ ਵੀ ਫਿਨਿਸ਼ਿੰਗ ਤੇ ਕੁਆਲਿਟੀ ਐ ਨਹੀਂ ਵੀ ਟਰਾਲੀ ਟਰੈਕਟਰ ਦੇ ਮਗਰ ਬੁੜਕ ਜੂਗੀ, ਪੂਰੀ ਹੈਵੀ ਬਣਾਈ ਹੋਈ ਹੈਗੀ। ਮੇਰੇ ਹਿਸਾਬ ਨਾਲ ਇੱਥੇ ਇੰਨੀ ਕੋਈ ਮੋਟੀ ਪਲੇਟ ਲਾਉਂਦਾ ਨਹੀਂ ਜਿੰਨੀ ਬਾਈ ਵਰਗਿਆਂ ਨੇ ਲਾਈ ਹੈਗੀ। ਬਾਕੀ ਵੈੱਡ ਚੈੱਕ ਕਰ ਲਓ, ਟਰਾਲੀ ਬਹੁਤ ਸੋਹਣੀ ਬਣੀ। ਬਾਈ ਆਹ ਨਵਾਂ ਸਿਸਟਮ ਲਾਇਆ ਹਨਾ ਤੁਸੀਂ?
ਹਾਂ, ਇਹ ਡਾਲੇ ਫਿਰ ਐ ਨਾ ਲਮਕ ਜਾਂਦੇ ਆ। ਇਹ ਤਿੰਨ ਲੱਗੇ ਆ ਕਬਜੇ, ਲਮਕਦਾ ਨਹੀਂ ਡਾਲਾ।
ਠੀਕ ਹੈ, ਠੀਕ ਹੈ,
ਕਾਰ ਦੀ ਬਾਰੀ ਵਾਂਗੂ, ਜਿਵੇਂ ਕਾਰ ਦੀ ਬਾਰੀ ਲੱਗਦੀ ਹੈ ਨਾ, ਇਸ ਤਰ੍ਹਾਂ ਲੱਗੂ ਡਾਲਾ।
ਉਸ ਤਰ੍ਹਾਂ ਲੱਗਦਾ।
ਐ ਨਹੀਂ ਆਮ ਡਾਲੇ ਨਹੀਂ ਜਿਵੇਂ ਇੱਥੇ ਆ ਕੇ ਚੱਕ ਕੇ ਲਾਉਣੇ ਪੈਂਦੇ ਆ, ਇਹ ਚੱਕ ਕੇ ਨਹੀਂ, ਬਸ
ਠੀਕ ਹੈ, ਹਾਂ। ਲਓ ਬਾਈ
ਐਂ ਹੀ ਖੁੱਲ ਜਾਣਾ।
ਕਰੀ ਆਪਾਂ ਵੀ ਵੇਖ ਲਈਏ ਲਾ ਕੇ। ਯਾਰ ਬਾਈ ਇਹ ਤਾਂ ਸੱਚੀ ਕਾਰ ਦੀ ਬਾਰੀ ਵਾਂਗੂ ਲੱਗਦਾ ਕਿ ਆਹ ਵੇਖੋ ਚੀਜ਼ਾਂ, ਇਹਨੂੰ ਆਂਹਦੇ ਹੁੰਦੇ ਆ ਕੁਆਲਿਟੀ ਆ।
ਹਾਂ,
ਉੱਪਰ ਵੀ ਸੇਮ ਹੀ ਲੱਗਿਆ ਹੋਇਆ।
ਫਿਰ ਉੱਪਰਲਾ ਵੀ ਡਾਲਾ ਐਂ ਹੀ ਖੁੱਲੂਗਾ, ਉਹ ਵੀ ਨਹੀਂ ਐ ਚੱਕ ਚੁੱਕ ਕੇ ਲਾਉਣ ਵਾਲਾ ਕੰਮ ਹੈਗਾ।
ਹਾਂ ਵੀ ਆ ਕਈ ਹੁੰਦੇ ਆ ਬਾਈ ਜਿਵੇਂ ਵੀ ਲਮਕ ਜੇ ਜਾਂਦੇ ਹੈਗੇ ਹਨਾ।
ਹਾਂ, ਲਮਕਦਾ ਨਹੀਂ ਡਾਲਾ। ਆਹ ਵੇਖੋ, ਐਂ ਛੱਡ ਦੋ,
ਠੀਕ ਹੈ, ਐਂ ਲੱਗ ਜਾਂਦਾ ਗਾ
ਐਂ ਬੰਦ, ਬਸ। ਐ ਨਹੀਂ ਵੀ ਤਾਂ ਚੱਕਣਾ ਫੇਰ ਲੱਗੂਗਾ।
ਸਿੱਧਾ। ਤੇ ਆ ਥੱਲਿਓਂ ਬਾਈ ਵਰਗੇ ਪਹਿਲਾਂ ਗੱਲ ਕਰੀ ਜਾਂਦੇ ਸੀ, ਆਹ ਚੀਜ਼ ਦਾ ਮੁੱਲ ਹੁੰਦਾ ਗਾ। ਜਿਵੇਂ ਆ ਮਗਰ ਪਲੇਟਾਂ ਵਗੈਰਾ ਲੱਗੀਆਂ ਇੱਥੇ ਵੀ ਬਹੁਤ
ਫਿਰ ਆਹ ਵੇਖ, ਸਾਡੇ ਅੰਦਰੋਂ ਜਿਹੜੇ ਆ ਚੈਨਰ ਆ ਬੰਦ ਕੀਤੇ ਵੇ ਆ ਪੱਤਰਾ ਲਾ ਕੇ ਆਹਾ।
ਅੰਦਰ।
ਹਾਂ, ਜਿੰਨਾ ਮਰਜ਼ੀ ਵਜਨ ਪਾ ਦਿਓ, ਐ ਨਹੀਂ ਵੀ ਚੈਨਲ ਟੁੱਟ ਜੂਗਾ ਜਾਂ ਵਿੰਗਾ ਹੋ ਜੂਗਾ।
ਠੀਕ ਹੈ ਬਾਈ, ਵਿੰਗਾ ਹੋ ਜੇ
ਫਿਰ ਆ ਅੱਗੇ ਬੀਮ ਲੱਗਿਆ, ਜਿਵੇਂ ਆਹ ਥੱਲੇ ਬੀਮ ਆ ਨਾ, ਐਵੇਂ ਅਸੀਂ ਅੱਗੇ ਵੀ ਆ ਬੀਮ ਲਾਉਂਦੇ ਆ।
ਡਬਲ ਕਰ ਰੱਖਿਆ।
ਹਾਂ, ਆਹ ਬੀਮ ਨੂੰ ਕੋਈ ਨਹੀਂ ਲਾਉਂਦਾ।
ਠੀਕ ਹੈ ਜੀ,
ਆਹ ਜਿਹੜਾ ਇੱਥੇ ਬੀਮ ਲੱਗਿਆ ਨਾ, ਆਹ ਇਹ ਬੀਮ ਸਿਰਫ ਅਸੀਂ ਲਾਉਂਦੇ ਆ ਮਲੋਟ 'ਚ, ਕੋਈ ਵੀ ਨਹੀਂ ਲਾਉਂਦਾ
ਹਾਂਜੀ, ਠੀਕ ਹੈ, ਠੀਕ ਹੈ।
ਹੋਰ ਕੋਈ। ਹੋਰ ਲੋਕ ਇਹਨਾਂ ਨਾਲ ਪੱਤੀਆਂ ਲਾ ਕੇ ਨਾ ਤਾਂ ਚੱਕਦੀ ਕਰ ਦਿੰਦੇ ਆ ਟਰਾਲੀ, ਇਹਦੇ ਵਾਂਗੂ ਬੀਮ ਨਹੀਂ ਕੋਈ ਲਾਉਂਦਾ।
ਹਾਂ ਵੀ ਹੁਣ ਜੇ ਮੰਨ ਇਹਦੇ ਤੇ ਕੱਲੀ ਤੇ ਦਿੱਤੀ ਹੋਵੇ ਤਾਂ ਉਹ ਹੋਰ ਹੀ ਹੋ ਜਾਂਦਾ ਹਨਾ ਵਿਚਾਲਿਓਂ ਜੇ।
ਹਾਂ ਹਾਂ,
ਬਾਕੀ ਆਹ ਚੀਜ਼ਾਂ ਦੇਖੋ, ਉਂਗਲ ਜਿੱਡੀਆਂ ਜਿੱਡੀਆਂ ਮੋਟੀਆਂ ਪੱਤੀਆਂ ਲੱਗੀਆਂ।
ਫਿਰ ਆਹ ਵੇਖਾ, ਮਗਰ ਅੱਠ ਪਲੇਟਾਂ ਲੱਗੀਆਂ ਵੇ, ਚਾਰ ਬੁਸ਼ ਲੱਗੇ, ਇੱਕ, ਦੋ, ਤਿੰਨ ਤੇ ਚਾਰ।
ਤੇ ਆ ਇੱਧਰ ਚਾਰ।
ਤੇ ਆਹ ਚਾਰ ਪਲੇਟਾਂ ਇੱਧਰ ਲੱਗੀਆਂ, ਏਡੇ ਏਡੀਆਂ ਮੋਟੀਆਂ ਪਲੇਟਾਂ, ਇੱਕ, ਦੋ, ਤਿੰਨ, ਚਾਰ। ਖਰਾਦ ਤੇ ਬੋਰ ਕਰਕੇ ਪਲੇਟਾਂ ਲਾਈਆਂ, ਖਰਾਦ ਤੇ ਬੋਰ ਕਰਕੇ ਆ ਬੁਸ਼ ਲਾਏ ਆ।
ਠੀਕ ਹੈ, ਵੀ ਇਹ ਪੂਰਾ ਪੂਰਾ ਪੈਂਦਾ ਕੀਤਾ ਆਪਾਂ
ਹਾਂ, ਪੂਰਾ ਪੂਰਾ, ਐ ਨਹੀਂ ਵੀ ਪਿੱਛੋਂ ਕਈ ਟਰਾਲੀਆਂ ਠਾਹ ਠਾਹ ਵੱਜਦੀਆਂ, ਤਾਂ ਹੀ ਵੱਜਦੀਆਂ, ਉਹਨਾਂ ਦੇ ਆ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ।
ਇਹ ਬਾਈ ਦੇ। ਠੀਕ ਹੈ, ਬਾਕੀ ਜੇ ਤੁਹਾਨੂੰ ਕੋਈ ਇੰਨਾ ਵੀ ਵਹਿਮ ਵੀ ਹੈਗਾ, ਬਾਈ ਵਰਗਿਆਂ ਦੇ ਕੋਲੇ ਆ ਜਾਓ, ਇੱਥੇ ਕੋਲੇ ਬਹਿ ਕੇ ਬਣਾ ਲਿਓ। ਬਾਈ ਵਰਗੇ ਜਿਵੇਂ ਕਹੋਗੇ ਉਵੇਂ ਬਣਾ ਦੇਣਗੇ, ਪਰ ਹੈਵੀ ਤੇ ਸਦਾਬਹਾਰ ਚੀਜ਼ ਲੈਣੀ ਆ ਤਾਂ ਤੁਹਾਨੂੰ ਇੱਥੇ ਹੀ ਮਿਲੂਗੀ। ਹੋਰ ਮਿਲ ਜਾਣਗੀਆਂ ਟਰਾਲੀਆਂ ਉੱਤੋਂ ਸ਼ੋਅ ਕੀਤੀ ਬਾਈ, ਸ਼ੋਅ ਤਾਂ ਆਪਾਂ ਵੀ ਬਣਾ ਦਿਆਂਗੇ ਨਾ।
ਹਾਂ, ਜਿੰਨੀ ਮਰਜ਼ੀ ਬਣਾ ਦਿਆਂਗੇ, ਪਰ ਫਾਇਦਾ ਕੋਈ ਨਹੀਂ ਉਹਦਾ।
ਹਾਂ, ਹੁਣ ਮੰਨ ਕੇ ਚੱਲੋ ਇੱਥੇ ਆਪਾਂ ਬੇਫਾਲਤੂ ਹੀ ਚੀਜ਼ਾਂ ਲਾਈ ਜਾਗੇ।
ਹਾਂ, ਐਵੇਂ ਉਹਦਾ ਕੀ ਫਾਇਦਾ, ਆਪਾਂ ਉਹ ਲਾਈ ਜਾਂਦੇ ਜਿਹੜੇ ਬੇਲਚੇ ਬੂਲਚੇ ਜੇ, ਉਹ ਮੁੜ ਕੇ ਲਮਕਦੇ ਫਿਰਦੇ, ਡਿੱਗਦੇ ਫਿਰਦੇ ਐ।
ਹੂੰ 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 ਹਾਂ
ਉਹ ਤਾਂ ਹਲਕੀਆਂ ਟਰਾਲੀਆਂ ਹੁੰਦੀਆਂ, ਛੋ ਛੜੱਪੇ ਨਾਲ ਹੀ ਵੇਚਣੀਆਂ ਹੁੰਦੀਆਂ ਉਹਨਾਂ ਨੇ, ਊਂ ਵਿਕਦੀਆਂ ਨਹੀਂ ਉਹਨਾਂ ਦੀਆਂ।
ਹਾਂ ਹਾਂ ਸਹੀ ਗੱਲ ਆ ਬਾਈ। ਹੂੰ, ਕੀ ਆ ਵੇਖੋ,
ਸਾਡੇ ਕੋਲ ਤਾਂ ਐਂ ਹੀ ਨਹੀਂ ਵਾਰੀ ਆਉਂਦੀ।
ਤੇ ਗਾਹਕ ਟਾਇਰ ਹਿੱਸਾ ਆਪੇ ਲਿਆਉਂਦਾ ਗਾ।
ਹਾਂ, ਟਾਇਰ ਹਿੱਸਾ ਨਹੀਂ ਅਸੀਂ ਕੋਲੋਂ ਪਾ ਕੇ ਦਿੰਦੇ, ਕਿਉਂਕਿ ਐ ਨਾ ਟਾਇਰ ਕਿਸੇ ਨੇ ਕਿੰਨੇ ਵਾਲੇ ਪਾਉਣੇ, ਕਿਸੇ ਨੇ ਕਿੰਨੇ ਵਾਲੇ ਪਾਉਣੇ ਆ।
ਠੀਕ ਹੈ, ਵੀ ਆ ਮੁੜ ਕੇ ਬਈ ਅਗਲਾ ਕਹਿੰਦਾ ਵੀ ਯਾਰ ਉਹਨਾਂ ਤੋਂ ਪਵਾਏ ਸੀ ਟਾਇਰ, ਉਹਨਾਂ ਨੇ ਐਂ ਕਰਤਾ ਉਹ ਕਰਤਾ, ਤੇ ਜੈਕ ਵੀ ਉਹੀ ਲਿਆਉਂਦਾ ਬੰਦਾ।
ਹਾਂ ਹਾਂ ਹਾਂ, ਆਹ ਜੈਕ ਈਗਲ ਦਾ ਲਿਆਂਦਾ ਹੋਵੇ, ਆਹ ਟਾਇਰ ਲਿਆਂਦੇ ਆ।
ਠੀਕ ਆ ਠੀਕ ਆ, ਇਹ ਗਾਹਕ ਆਪੇ ਲਿਆਇਆ। ਇਹ ਕਿੱਥੇ ਜਾਣੀ ਆ ਬਾਈ ਆਪਣੀ ਟਰਾਲੀ?
ਹਾਂ, ਇਹ ਹੈਗੀ ਇੱਧਰ ਦੀ, ਆਪਣੇ ਮੁਕਤਸਰ ਕੋਲ ਦੀ ਹੈ।
ਠੀਕ ਹੈ, ਤੁਸੀਂ ਦੇਖੋ ਬਾਈ ਟਰਾਲੀ। ਤੇ ਬਈ ਰੰਗ ਦਾ ਖਰਚਾ ਆਪਾਂ ਅਲੱਗ ਤੋਂ ਲੈਂਦੇ ਆ?
ਨਾ ਨਾ, ਰੰਗ ਵਿੱਚੇ ਕਰਕੇ ਦੇਵਾਂਗੇ।
ਠੀਕ ਹੈ, ਇਹ ਅੱਜ ਦਾ ਰੇਟ ਹੈਗਾ ਬਿਆਸੀ ਰੁਪਏ।
ਹਾਂ, ਬਿਆਸੀ ਰੁਪਈਏ ਕਿੱਲੋ, ਸੱਤ ਹਜ਼ਾਰ ਇਹਦਾ ਜਾਲੀ ਦਾ ਐਕਸਟਰਾ ਲੱਗਦਾ।
ਠੀਕ ਹੈ,
ਕਾਵਲਿਆਂ 'ਚ ਕਸੀ ਹੈ ਜਾਲੀ, ਐ ਨਹੀਂ ਕਈ ਸਕਰੂਆਂ 'ਚ ਕੱਸ ਦਿੰਦੇ ਆ ਨਾ।
ਹਾਂ ਬਰੰਜੀਆਂ ਹੀ ਲਾ ਦਿੰਦੇ ਆ ਹਨਾ।
ਹਾਂ, ਇਹ ਕਾਵਲਿਆਂ 'ਚ ਕਸੀ ਵੀ ਹੈ, ਬਾਈ ਚਾਂਸ ਕੋਈ ਕਾਵਲਾ ਡਿੱਗ ਗਿਆ, ਬੰਦਾ ਘਰੇ ਆਪ ਪਾ ਸਕਦਾ।
ਠੀਕ ਹੈ, ਵੀ ਐ ਨਹੀਂ ਮਿਸਤਰੀ ਕੋਲੇ ਭੱਜਣਾ।
ਹਾਂ, ਮਿਸਤਰੀ ਕੋਲ ਜਾਣ ਦੀ ਲੋੜ ਨਹੀਂ।
ਪਹਿਲੀ ਗੱਲ ਤਾਂ ਬਾਈ ਹਲਦਾ ਹੀ ਨਹੀਂ, ਤੁਹਾਡੇ ਕੋਲੇ ਚੀਜ਼ ਬਣੀ ਹੈਗੀ ਤਾਂ ਸਮਝ ਲਓ ਵੀ ਸਦਾਬਹਾਰ ਚੀਜ਼ ਹੀ ਬਣੀ ਹੈਗੀ।
ਹਾਂ, ਟੰਕਾ ਨਹੀਂ ਕੋਈ ਪੱਟੀ ਦਾ।
ਬਾਕੀ ਆਹ ਕਿਸੇ ਬਾਈ ਨੇ ਜਿਵੇਂ ਵੀ ਮੰਨ ਕੇ ਚੱਲੋ ਸਿੰਪਲ ਕਰਾ ਲਈਆਂ ਹਨਾ ਉੱਪਰ।
ਹਾਂ ਹਾਂ, ਇਹ ਤਾਂ ਫਿਰ ਉਹਨੇ ਕਿਹਾ ਨਾ ਵੀ ਜੇ ਥੱਲੜੀ ਪੌੜੀ ਸਾਡੀ ਮਤਲਬ ਅੱਡ ਰਵੇ ਤੇ ਉਤਲੀ ਅੱਡ ਰਵੇ।
ਠੀਕ ਆ ਠੀਕ ਆ, ਬਾਕੀ ਬਾਈ ਕਸਟਮਾਈਜੇਸ਼ਨ ਜਿਵੇਂ ਮਰਜ਼ੀ, ਜਿਵੇਂ ਤੁਸੀਂ ਕਹਿ ਦਿਓਗੇ ਬਾਈ ਵਰਗੇ ਉਵੇਂ ਟਰਾਲੀ।
ਹਾਂ, ਕੋਈ ਆਟੋਮੈਟਿਕ ਲੋਕ ਲਾਉਣੇ ਆ, ਕੋਈ ਹੋਰ ਲਾਉਣਾ, ਉਹ ਸਾਰੇ ਲਾ ਦਿੰਨੇ ਆ ਅਸੀਂ, ਕੋਈ ਚੱਕਰ ਨਹੀਂਗਾ।
ਠੀਕ ਹੈ, ਵੀ ਜੇ ਤੁਸੀਂ ਆਪਦੇ ਹਿਸਾਬ ਨਾਲ ਬਣਾਓਗੇ ਤਾਂ ਬੰਦੇ ਟਰਾਲੀ ਦੀ ਗਾਰੰਟੀ ਲਾਓਗੇ।
ਹਾਂ ਹਾਂ ਹਾਂ,
ਠੀਕ ਹੈ, ਕਿੰਨਾ ਚਿਰ ਦੀ ਗਾਰੰਟੀ ਦਿੰਨੇ ਆ ਬਾਈ ਆਪਾਂ ਟਰਾਲੀ ਦੀ?
ਫੁੱਲ ਗਰੰਟੀ ਜਦੋਂ ਤੱਕ ਰਵੇ ਟਰਾਲੀ, ਕੋਈ ਚੀਜ਼ ਪੱਟੀ ਜਾਵੇ।
ਠੀਕ ਹੈ ਠੀਕ ਹੈ ਬਾਈ, ਠੀਕ ਹੈ, ਇੰਨੇ
ਚਾਦਰ ਦੀ ਗਰੰਟੀ ਹੈ, ਜੇ ਅੱਠ ਗੇਜ ਲੱਗੀ ਅੱਠ ਗੇਜ ਹੋਊਗੀ, ਦਸ ਗੇਜ ਲੱਗੀ ਹੈ ਦਸ ਗੇਜ ਹੋਊਗੀ, ਜਦ ਤੱਕ ਟਰਾਲੀ ਰਵੇ।
ਠੀਕ ਦਾ ਉਹਨਾਂ ਚਿਰ ਗਾਰੰਟੀ ਆ।
ਹਾਂ, ਮਾਲ ਦੀ ਮਤਲਬ ਫੁੱਲ ਗਰੰਟੀ ਹੈ, ਜਿਹੜਾ ਮਾਲ ਅਸੀਂ ਕਵਾਂਗੇ ਉਹ ਹੀ ਲੱਗਿਆ ਹੋਊਗਾ।
ਬਾਕੀ ਬਾਈ ਵੀ ਐ ਨਹੀਂ ਵੀ ਕੋਈ ਕਹਿ ਕੁਛ ਹੋਰ ਦਿੱਤਾ।
ਹਾਂ, ਇਹ ਨਹੀਂ ਵੀ ਕਹਿ ਤਾ ਅੱਠ ਗੇਜ ਤੇ ਥੱਲੇ ਲਾਤਾ ਦਸ ਗੇਜ, ਸਾਈਡ ਤੇ ਕਹਿਤੀ ਦਸ ਗੇਜ ਲਾਤੀ ਬਾਰਾਂ ਗੇਜ, ਉਹ ਕੰਮ ਨਹੀਂ ਸਾਡਾ।
ਠੀਕ ਹੈ, ਜਿੰਨਾ ਦੱਸ ਕੇ ਕਰਨਾ ਵੀ ਅਗਲੇ ਨੂੰ ਵੀ ਆਹਾ ਬਾਈ ਜ- ਉਹ ਬਾਈ ਆਪਾਂ ਗੱਲ ਕਰੀ ਜਾਂਦੇ ਵੀ ਜਿੰਨਾ ਅਗਲਾ ਗੁੜ ਪਾਲੂ ਉਨਾ ਮਿੱਠਾ ਹੋ ਜਾਂਦਾਗਾ।
ਹਾਂ ਹਾਂ, ਜਦੋਂ ਮਰਜ਼ੀ ਜਿਹੜੇ ਮਰਜ਼ੀ ਮਿਸਤਰੀ ਨੂੰ ਵਿਖਾ ਲੇ ਅਗਲਾ, ਕੋਈ ਚੱਕਰ ਨਹੀਂ।
ਤੇ ਬਾਈ ਨੰਬਰ ਦੱਸ ਦਿਓ ਆਪਣਾ।
ਚੁਰਾਨਵੇਂ ਇੱਕ ਸੌ ਸੱਤਰ ਛਿਆਹਠ ਦੋ ਸੌ ਸਤਾਰਾਂ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ ਬਾਈ।
ਧੰਨਵਾਦ।